ਤਲਵੰਡੀ ਸਾਬੋ ਵਿੱਚ ਬਹੁਤ ਤੇਜ਼ ਬਾਰਿਸ਼ ਹੋ ਰਹੀ ਆ।
ਯੂਨੀਵਰਸਿਟੀ ਵਿਖੇ।
ਯੂਨੀਵਰਸਿਟੀ ਆਏ ਸੀ, ਆ ਉੱਪਰ ਕਿਸੇ ਦੀ ਛਤਰੀ ਮੰਗ ਕੇ ਲਿਆਏ ਸੀਗੇ ਅਸੀਂ। ਹੁਣ ਅਸੀਂ ਯੂਨੀਵਰਸਿਟੀ ਅੰਦਰ ਜਾਂਦੇ ਹੈਗੇ। ਇੱਕ ਮਿੰਟ ਭਾਜੀ। ਮੇਰੀ ਵੀਡੀਓ ਦੇਖ ਰਹੇ ਮਿੱਤਰ ਬੇਲੀਆਂ ਨੇ, ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੇ ਆਪਾਂ ਆਏ ਸੀਗੇ ਬਾਹਰੋਂ ਤੇ ਆਪਾਂ ਜਮਾਂ ਭਿੱਜ ਚੁੱਕੇ ਆਂਗੇ, ਕੱਪੜੇ ਵੀ ਸਾਰੇ, ਤੇ ਆਪਾਂ guru kashi university ਵਿੱਚ ਆ ਗਏ। ਯੂਨੀਵਰਸਿਟੀ ਵਿੱਚ ਸੜਕ ਤੇ ਪਾਣੀ ਖੜਾ ਗਾ, ਆਹ ਦੇਖੋ। guru kashi university ਵਿੱਚ ਕਈ ਥਾਵਾਂ ਤੇ ਪਾਣੀ ਭਰ ਚੁੱਕਿਆ ਹੈਗਾ ਤੇ ਸਟੂਡੈਂਟਾਂ ਨੂੰ ਲੰਘਣਾ ਔਖਾ। ਉਹ ਦੇਖੋ ਤਾਂ ਦੀ ਜਾ ਰਹੇ ਹੈਗੇ। ਰੌਣਕ ਹੋ ਗਈ ਯੂਨੀਵਰਸਿਟੀ 'ਚ। guru kashi university, ਤਖਤ ਸ੍ਰੀ ਦ- ਦਮਦਮਾ ਸਾਹਿਬ, ਤਲਵੰਡੀ ਸਾਬੋ, ਸਰਦੂਲਗੜ੍ਹ ਰੋਡ ਤੇ ਹੈਗੀ। ਜੇ ਕਿਸੇ ਨੇ ਐਡਮਿਸ਼ਨ ਲੈਣੀ ਆ, ਐਡਮਿਸ਼ਨਾਂ ਚਾਲੂ ਆ। ਟੱਪੇ ਟੱਪਿਆ ਵੀ ਟੱਪਿਆ। ਸਕੂਲ ਆਫ ਲਾਅ, ਇੱਥੇ ਵਕੀਲ ਦੀ ਵਕੀਲ ਜਿਹੜੇ ਬਣਦੇ ਹੈਗੇ ਉਹ ਹੁੰਦੇ ਹੈਗੇ, ਜਦੋਂ ਡਿਗਰੀ ਪੂਰੀ ਕਰ ਲੈਂਦੇ ਆ ਉਹ ਮੁੜ ਕੇ ਵਕੀਲ ਬਣ ਜਾਂਦੇ ਆ। ਇਹ ਵਲੌਗ ਆਪਾਂ ਹੁਣ ਤੁਹਾਨੂੰ ਦਿਖਾਉਣੇ ਹੈਗੇ ਯੂਨੀਵਰਸਿਟੀ ਦੀਆਂ ਕਲਾਸਾਂ। ਦਿਖਾਉਣੇ ਆ ਯੂਨੀਵਰਸਿਟੀ ਦੀਆਂ ਕਲਾਸਾਂ ਨੇ। ਖੁੱਲ੍ਹੇ ਤੇ ਹਵਾਦਾਰ ਕਮਰੇ ਹੈਗੇ, ਪੱਖੇ ਲੱਗੇ ਹੋਏ ਆ ਇੱਥੇ। ਉਹ ਨਾਲ ਨਾਲ ਵਾਲੀ ਕਲਾਸ ਸਮਾਰਟ ਹੈਗੀ, ਉਹ 'ਚ ਸਕਰੀਨ ਵੀ ਲੱਗੀ ਹੋਈ ਹੈਗੀ। ਕਲਾਸਾਂ 'ਚੋਂ ਬਾਹਰ ਨਿਕਲ ਕੇ ਮੌਸਮ ਦਾ ਆਨੰਦ ਮਾਣਨ ਆਏ ਹੈਗੇ ਤੇ ਮੀਂਹ ਪੈ ਕੇ ਹਟਿਆ ਹੈਗਾ, ਬਹੁਤ ਠੰਡਾ ਮੌਸਮ ਹੋਇਆ ਪਿਆ ਹੈਗਾ।
ਹਾਂ, ਨਾ ਨੰਬਰ ਦੇ। ਤੂੰ ਵੀ ਕਰ ਲੈ। ਨਾ, ਮੈਂ ਤੇਰਾ ਕਰ ਮੇਰਾ।
ਆਇਆ। guru kashi university ਵਿੱਚ ਹਰੇਕ ਸਟੇਟ ਦਾ ਸਟੂਡੈਂਟ ਪੜ੍ਹਦਾ ਹੈਗਾ ਤੇ ਸਾਊਥ ਅਫਰੀਕਾ ਦੇ ਵੀ ਇੱਥੇ ਕਈ ਸਟੂਡੈਂਟ ਪੜ੍ਹਦੇ ਹੈਗੇ, ਜਿਹੜੇ ਇੱਥੇ ਹੋਸਟਲ ਵਿੱਚ ਰਹਿੰਦੇ ਹੈਗੇ। ਬਹੁਤ ਸੋਹਣੀ ਪੜ੍ਹਾਈ ਕਰਾਉਂਦੇ ਆ ਜੇ ਕਿਸੇ ਨੇ ਪੜ੍ਹਨਾ ਤਾਂ।
ਸਮਾਂ ਤਿੰਨ ਵੱਜ ਕੇ ਪੱਚੀ ਮਿੰਟ ਹੋ ਗਏ ਤੇ ਹੁਣ ਆਪਾਂ ਘਰ ਵੱਲ ਨੂੰ ਚੱਲਦੇ ਆਂਗੇ। ਇੱਥੋਂ ਬੱਸ ਉਤਾਰੂਗੀ ਆਪਾਂ ਨੂੰ ਤਲਵੰਡੀ ਸਾਬੋ ਬੱਸ ਸਟੈਂਡ 'ਚ, ਤੇ ਤਲਵੰਡੀ ਸਾਬੋ ਤੋਂ ਬੱਸ ਸਟੈਂਡ ਬੱਸ ਲੈ ਕੇ ਸਿੱਧਾ ਜੱਸੀ ਚੌਂਕ, ਜੱਸੀ ਚੌਂਕ ਤੋਂ ਫਿਰ ਪੈਦਲ ਜਾਣਾ ਪਊਗਾ ਮੋਟਰਸਾਈਕਲ ਤੇ ਪਿੰਡ ਵੱਲ ਨੂੰ। ਦੁਬਾਰੇ ਮੀਂਹ ਦਾ ਮੌਸਮ ਹੋ ਚੁੱਕਿਆ, ਲੱਗਦਾ ਫੇਰ ਮੀਂਹ ਆਊਗਾ। ਬੱਦਲ ਗਰਜੀ ਜਾਂਦੇ ਹੈਗੇ ਤੇ ਤਿੰਨ ਵੱਜ ਕੇ ਪੈਂਤੀ ਮਿੰਟਾਂ ਦੀ ਹਨੇਰਾ ਹੋ ਗਿਆ ਥੋੜ੍ਹਾ ਥੋੜ੍ਹਾ। ਮੌਸਮ ਬੇਈਮਾਨ ਹੋਇਆ ਪਿਆ।
ਦੀ ਤੂੰ ਗੱਲ ਤਾਂ ਸੁਣ ਲੈ, ਉਧਰ ਚੱਲਦੇ ਆ, ਉੱਥੇ ਜੇ ਗੱਲਬਾਤ ਕਰਦੇ ਆ।
ਆਹ ਦੇਖੋ, ਹੁਣੀ ਆਪਾਂ ਗੱਲ ਕਰੀ ਸੀ ਮੀਂਹ ਗਰਜਦਾ ਪਿਆ ਤੇ ਮੀਂਹ ਦੇਖੋ ਬਹੁਤ ਤੇਜ਼ ਆਇਆ, ਮੀਂਹ ਬਹੁਤ ਤੇਜ਼ ਹੋ ਗਿਆ।
ਆਇਆ
ਬਾਹਰ ਜਾਣ ਲੱਗੇ ਸੀਗੇ, ਮੀਂਹ ਬਹੁਤ ਤੇਜ਼ ਆ ਗਿਆ ਤੇ ਆਹ ਦਰਖਤ ਦਰਖਤ ਦੇ ਥੱਲੇ ਖੜੇ ਸੀ, ਇਹ ਵੀ ਹੁਣ ਚੌਣ ਲੱਗ ਗਿਆ, ਲੱਗਦਾ ਦੁਬਾਰੇ ਫੇਰ ਭਿੱਜਾਂਗੇ।
ਹਟ ਗਿਆ ਕੁਛ ਹੁਣ ਤਾਂ ਹਨਾ, ਘਟ ਗਿਆ ਅੱਗੇ ਨੂੰ। ਅੰਦਰ ਕੀ ਆ ਓਏ? ਅੰਦਰ ਹੈਗੇ ਕੁਛ?
ਸਮਾਂ ਚਾਰ ਵੱਜ ਗਏ, ਪੂਰਾ ਅੱਧਾ ਘੰਟਾ ਪੂਰਾ ਮੀਂਹ ਪਿਆ ਗਾ। ਹੁਣ ਮਾੜਾ ਮੋਟਾ ਘਟਿਆ ਤੇ ਹੁਣ ਘਰ ਵੱਲ ਨੂੰ ਚੱਲਦੇ ਆਂਗੇ। ਯੂਨੀਵਰਸਿਟੀ 'ਚ ਬਾਹਰ ਨਿਕਲਦੇ ਆਂ, ਇੰਨਾ ਇੰਨਾ ਪਾਣੀ ਖੜ ਗਿਆ ਯੂਨੀਵਰਸਿਟੀ 'ਚ।
ਕੁੜੀ ਵਿਚਾਰੀ।
guru kashi university ਦੇ ਗੇਟ ਤੇ ਆ ਗਏ, ਬਾਹਰ ਆ ਗਏ ਯੂਨੀਵਰਸਿਟੀ ਤੋਂ। ਹੁਣ ਆਪਾਂ ਬੱਸ ਉਡੀਕੀ ਜਾਂਦੇ ਹਾਂ ਇੱਥੇ ਖੜ੍ਹ ਕੇ, ਕਦੋਂ ਆਊਗੀ। ਜਦੋਂ ਬੱਸ ਆ ਗਈ ਤਾਂ ਆਪਾਂ ਚੜ੍ਹ ਜਾਂਗੇ। ਮੀਂਹ ਵੀ ਬਹੁਤ ਪੈ ਰਿਹਾ ਹੈਗਾ। ਆਹ ਬੱਸ ਆ ਗਈ, ਆਹ ਬੱਸ ਤੇ ਹੁਣ ਆਪਾਂ ਚੜ੍ਹਦੇ ਆਂਗੇ। ਆਪਾਂ ਹੁਣ ਬੱਸ 'ਚ ਬਹਿ ਗਏ, ਬੱਸ ਆਪਾਂ ਨੂੰ ਤਲਵੰਡੀ ਸਾਬੋ ਬੱਸ ਸਟੈਂਡ ਤੇ ਉਤਾਰੂ। ਤਲਵੰਡੀ ਸਾਬੋ ਦੇ ਬੱਸ ਸਟੈਂਡ ਤੇ ਆ ਗਏ ਤੇ ਬੱਸ ਸਟੈਂਡ ਸਾਰਾ ਮੀਂਹ ਨਾਲ ਭਰਿਆ ਪਿਆ, ਤੁਹਾਡੇ ਸਾਹਮਣੇ ਹੈਗਾ।
ਆਪਾਂ ਤਲਵੰਡੀ ਸਾਬੋ ਦੇ ਬੱਸ ਸਟੈਂਡ 'ਚ ਪਹੁੰਚ ਗਏ ਤੇ ਇੱਥੇ ਪਾਣੀ ਬਹੁਤ ਖੜਾ ਗਾ। ਤੇ ਆਪਾਂ ਹੁਣ ਬਠਿੰਡੇ ਵਾਲੀ ਬੱਸ ਆ ਗਈ, ਇਹ ਫੜ ਕੇ ਜਾਵਾਂਗੇ, ਜੱਸੀ ਚੌਂਕ ਉਤਰਾਂਗੇ, ਜੱਸੀ ਚੌਂਕ ਤੋਂ ਪਿੰਡ। ਤੇ ਸਾਡੀ ਸਾਡੀ ਵੀਡੀਓ ਦੇਖਣ ਲਈ ਸਾਡਾ ਕਰ ਲਓ ਚੈਨਲ ਸਬਸਕ੍ਰਾਈਬ। ਧੰਨਵਾਦ।